ਜੀ ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਉਹਦੇ ਬਾਰੇ।
ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਦਰ ਵਿਖੇ 22 ਮਈ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੀਮਤੀ ਲਾਲ ਨਾਮ ਦਾ ਸ਼ਖਸ, ਜੋ ਕਿ ਮੰਦਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਆਪਣੇ ਮੁਹੱਲੇ ਗੁਰੂ ਨਾਨਕ ਨਗਰ ਵਿਖੇ ਪਹੁੰਚਦਾ ਵਾ ਤਾਂ ਉਸ ਦੀ ਐਕਟਿਵਾ ਨੂੰ ਰੋਕ ਕੇ ਦੋ ਮੋਨੇ ਨੌਜਵਾਨ ਐਕਟਿਵਾ ਤੇ ਆਉਂਦੇ ਹਨ ਤੇ ਪਿਸਤੌਲ ਦੀ ਨੋਕ ਤੇ ਉਸ ਕੋਲੋਂ ਇੱਕ ਸੋਨੇ ਦੀ ਚੈਨੀ ਤੇ ਇੱਕ ਸੋਨੇ ਦੀ ਮੁੰਦਰੀ ਖੋਹ ਕੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਸਾਡੇ SHO ਸਦਰ ਤੇ ਚੌਂਕੀ ਇੰਚਾਰਜ ਵਿਜੇ ਨਗਰ ਤੁਰੰਤ ਮੌਕੇ ਤੇ ਮੌਕੇ ਦਾ ਸੰਗਿਆਨ ਲੈਂਦੇ ਨੇ ਤੇ ਤੁਰੰਤ ਮੁਦਈ ਦੇ ਬਿਆਨ ਲਿਖ ਕੇ ਅਧੀਨ ਧਾਰਾ 379 B2, 34 IPC ਤੇ 25 27 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਜਾਂਦਾ ਵਾ। ਜਦੋਂ ਸਾਡੀ SHO ਸਦਰ ਤੇ ਚੌਂਕੀ ਇੰਚਾਰਜ ਵਿਜੇ ਨਗਰ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਜਿਸ ਐਕਟਿਵਾ ਤੇ ਸਵਾਰ ਹੋ ਕੇ ਦੋਸ਼ੀ ਆਏ ਸਨ, ਉਸ ਐਕਟਿਵਾ ਦਾ ਪਿੱਛਾ ਕੀਤਾ ਤਾਂ ਉਸ ਐਕਟਿਵਾ ਦਾ ਨੰਬਰ ਜੋ ਸਾਨੂੰ ਟਰੇਸ ਹੋਇਆ PB 02 CS 6205। ਜਦੋਂ ਅਸੀਂ ਇਸ ਦਾ ਜੋ ਐਕਟਿਵਾ ਦਾ ਮਾਲਕ ਸੀਗਾ, ਰਾਜਾ ਸੰਸੀ ਦਾ ਰਹਿਣ ਵਾਲਾ, ਜੋ ਕਿ ਪਰਮਜੀਤ ਨਾਮ ਦਾ ਨੌਜਵਾਨ ਸੀ, ਜਦੋਂ ਉਸ ਕੋਲ ਪਹੁੰਚ ਕੀਤੀ ਕਿ ਅਸੀਂ ਹੁਣੇ ਇਸ ਦੇ ਮਾਲਕ ਨੂੰ ਫੜ ਕੇ ਇਸ ਮੁਕੱਦਮਾ ਟਰੇਸ ਕਰੀਏ, ਤਾਂ ਸਾਡੇ ਸਾਹਮਣੇ ਇੱਕ ਨਵੀਂ ਸਟੋਰੀ ਮਿਲਦੀ ਹੈ ਕਿ ਇਹ ਐਕਟਿਵਾ ਕੁਝ ਦਿਨ ਪਹਿਲਾਂ, ਵਾਰਦਾਤ ਤੋਂ 10-15 ਦਿਨ ਪਹਿਲਾਂ ਕੰਬੋਹ ਥਾਣੇ ਦੇ ਏਰੀਏ ਦੇ ਵਿੱਚ ਆਲਰੇਡੀ ਖੋਹ ਹੋ ਚੁੱਕੀ ਹੈ। ਤੇ ਜੋ ਐਕਟਿਵਾ ਖੋਹ ਹੋਈ ਸੀ, ਜਦੋਂ ਅਸੀਂ ਉਸ ਚੀਜ਼ ਦੀ CCTV footage ਨੂੰ ਸਾਡੀ ਟੀਮ ਨੇ ਬੜੀ ਮਿਹਨਤ ਦੇ ਨਾਲ ਫੋਲੋ ਕੀਤਾ, ਉਸ ਦਾ ਮੁਕੱਦਮਾ ਜੋ ਕਿ ਕੰਬੋਹ ਥਾਣੇ ਵਿਖੇ ਦਰਜ ਹੈ। ਜੋ ਸਾਨੂੰ ਇਹ ਚੀਜ਼ ਸਾਹਮਣੇ ਆਈ ਕਿ ਜਦੋਂ ਕੰਬੋਹ ਥਾਣੇ ਦੇ ਏਰੀਏ ਵਿੱਚ ਐਕਟਿਵਾ ਖੋਹੀ ਗਈ ਤਾਂ ਇਹ ਐਕਟਿਵਾ XUV ਗੱਡੀ, ਜੋ ਕਿ ਦਿੱਲੀ ਨੰਬਰ ਗੱਡੀ ਸੀ, ਇਹ ਗੱਡੀ ਜਦੋਂ ਅਸੀਂ ਨੰਬਰ ਰੇਡ ਕੀਤਾ ਤਾਂ ਅਸੀਂ ਗੱਡੀ ਦੇ ਮਾਲਕ ਦੇ ਘਰ ਤੱਕ ਪਹੁੰਚੇ। ਗੱਡੀ ਦਾ ਮਾਲਕ ਬਲਜੀਤ ਸਿੰਘ, ਜੋ ਕਿ US ਤੋਂ ਡਿਪੋਰਟ ਹੋ ਕੇ ਆਇਆ ਸੀ ਤੇ ਹੁਣ ਹਾਲ ਵਾਸੀ ਫਤਿਹਗੜ੍ਹ ਚੂੜੀਆਂ ਵਿਖੇ ਰਹਿ ਰਿਹਾ ਸੀ। ਸੋ ਸਾਡੀ ਕਿਉਂਕਿ ਐਡੇ ਵਧੀਆ ਦੇਸ਼ ਤੋਂ ਬੰਦਾ ਆਇਆ ਹੋਵੇ ਤਾਂ ਸਾਨੂੰ ਸ਼ੱਕ ਨਹੀਂ ਰਹਿੰਦਾ ਕਿ ਇਹ ਬੰਦਾ ਕਿਵੇਂ ਕਰ ਸਕਦਾ ਵਾ। ਪਰ ਜਦੋਂ ਅਸੀਂ ਉਹਦੀ ਹਿਸਟਰੀ ਜਾਣੀ ਤਾਂ ਸਾਨੂੰ ਪਤਾ ਲੱਗਿਆ ਕਿ ਨਸ਼ੇ ਦਾ ਆਦੀ ਹੈ। ਤੇ ਸਾਡੀ ਟੀਮ ਨੇ ਜਦੋਂ ਉਹਨੂੰ ਅਰੈਸਟ ਕਰਕੇ ਇਸ ਚੀਜ਼ ਬਾਰੇ ਪੁੱਛਗਿੱਛ ਕੀਤੀ ਤਾਂ ਪਹਿਲੀ ਵਾਰ 'ਚ ਹੀ ਉਹ ਚੀਜ਼ ਮੰਨ ਗਿਆ ਕਿ ਹਾਂ, ਜੋ ਐਕਟਿਵਾ ਦੀ ਵਾਰਦਾਤ ਅਸੀਂ ਕੀਤੀ ਸੀ ਉਹ ਮੈਂ ਹੀ ਕੀਤੀ ਸੀ ਤੇ ਉਸ ਵਿੱਚ ਉਹੀ ਸ਼ੁਮਾਰ ਸੀ। ਤਾਂ ਉਸਨੇ ਤੁਰੰਤ ਸਾਨੂੰ ਜੋ ਮੁੱਖ ਦੋਸ਼ੀ ਹੈ, ਜਿਨ੍ਹਾਂ ਨੂੰ ਉਹ ਐਕਟਿਵਾ ਖੋਹ ਕਰਕੇ ਉਹਨੇ ਦਿੱਤੀ ਸੀ, ਜੋ ਕਿ ਉਸ ਦੇ ਨਾਲ ਸਨ ਐਕਟਿਵਾ ਖੋਹ ਕਰਨ ਦੇ ਵਿੱਚ, ਜਿਸ ਵਿੱਚ ਪਹਿਲਾ ਦੋਸ਼ੀ ਬੌਬੀ ਪੁੱਤਰ ਜੋਨਸ, ਜੋ ਕਿ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਵਾ।
ਦੂਸਰਾ ਦੋਸ਼ੀ ਵਿਸ਼ਾਲ ਉਰਫ ਪ੍ਰਿੰਸ ਪੁੱਤਰ ਬੱਬਲ, ਜੋ ਵਾਸੀ ਫਤਿਹਗੜ੍ਹ ਚੂੜੀਆਂ ਦਾ ਵਾ। ਇਹਨਾਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰਕੇ ਜਦੋਂ ਅਸੀਂ ਡਿਟੇਲ 'ਚ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਜੋ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ, ਜੋ ਕਿ ਰਾਜਾ ਸੰਸੀ ਦੇ ਇੱਕ ਮਾਲਕ ਤੋਂ ਖੋਹੀ ਸੀ, ਉਹ ਐਕਟਿਵਾ ਵੀ ਅਸੀਂ ਬਰਾਮਦ ਕਰਨ ਵਿੱਚ ਕਾਮਯਾਬ ਹੋਏ ਹਾਂ। ਇਸ ਤੋਂ ਇਲਾਵਾ ਜੋ ਸਾਡੀ ਵਾਰਦਾਤ ਦੇ ਵਿੱਚ ਇੱਕ ਚੈਨੀ ਤੇ ਇੱਕ ਛਾਪ ਖੋਹ ਕੀਤੀ ਗਈ ਸੀ, ਉਹ ਦੋਨੋਂ ਚੀਜ਼ਾਂ ਜੋ ਕਿ ਕਰੀਬ 2 ਤੋਲੇ ਦੀਆਂ ਨੇ, ਉਹ ਵੀ ਰਿਕਵਰ ਕਰਨ ਵਿੱਚ ਕਾਮਯਾਬ ਹੋਏ ਹਾਂ। ਤੇ ਜਿਸ ਪਿਸਟਲ ਦੀ ਨੋਕ ਤੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਵਾ। ਉਹ ਪਿਸਟਲ ਇੱਕ ਲਾਈਟਰ ਖਿਡੌਣਾ ਪਿਸਟਲ ਨਿਕਲਿਆ ਵਾ। ਬਟ ਜਦੋਂ ਅਸੀਂ ਸਾਰਾ ਜੋ ਗਰੋਹ ਕੰਮ ਕਰ ਰਿਹਾ ਸੀਗਾ, ਇਸ ਗਰੋਹ ਦੀ ਪੂਰੀ ਹਿਸਟਰੀ ਜਾਣੀ ਤਾਂ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਹੀ ਘੱਟੋ ਘੱਟ 5 ਤੋਂ 7 ਮੁਕੱਦਮੇ ਟਰੇਸ ਹੋ ਚੁੱਕੇ ਹਨ, ਜਿਸ ਵਿੱਚ ਮੁੱਖ ਤੌਰ ਤੇ ਇਹਨਾਂ ਨੇ ਮਜੀਠਾ ਰੋਡ ਥਾਣੇ ਵਿਖੇ ਜਦੋਂ ਜੋ ਪਤੀ ਪਤਨੀ ਆਪਣੇ ਘਰ ਨੂੰ ਆ ਰਹੇ ਸਨ ਤਾਂ ਇਹਨਾਂ ਨੇ ਬੜੇ ਬੁਰੇ ਤਰੀਕੇ ਨਾਲ ਤਿੰਨ ਨੌਜਵਾਨਾਂ ਨੇ ਉਸ ਦਾ ਰਸਤਾ ਰੋਕਿਆ, ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਮੁੱਕੀ ਕੀਤੀ ਤੇ ਉਹਨਾਂ ਕੋਲੋਂ ਚਾਰ ਮੁੰਦਰੀਆਂ ਖੋਹ ਕੇ ਲੈ ਗਏ ਸੀ, ਜਿਸ ਵਿੱਚ ਜੋ ਇਹਨਾਂ ਦਾ ਤੀਸਰਾ ਦੋਸ਼ੀ ਹੈ, ਜਿਸ ਦਾ ਨਾਮ ਜੱਜ ਹੈ, ਮਕਬੂਲਪੁਰੇ ਦਾ ਰਹਿਣ ਵਾਲਾ ਵਾ, ਉਸ ਨੂੰ ਅਸੀਂ ਅਰੈਸਟ ਕਰਕੇ ਮਜੀਠਾ ਰੋਡ ਥਾਣੇ ਵਿਖੇ ਉਸ ਨੂੰ ਅਰੈਸਟ ਕਰ ਲਿਆ ਵਾ, ਕਿਉਂਕਿ ਉਹ ਇਸ ਮੁਕੱਦਮੇ ਦੇ ਵਿੱਚ ਵਾਂਟਡ ਨਹੀਂ ਸੀ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਦਿਨ ਪਹਿਲਾਂ, ਤੁਹਾਡੇ ਧਿਆਨ 'ਚ ਹੋਊਗਾ ਕਿ ਇੱਕ ਬਜ਼ੁਰਗ ਆਦਮੀ ਜੋ ਕਿ ਰਣਜੀਤ ਐਵਨਿਊ ਥਾਣੇ 'ਚ ITI park ਦੇ ਨਜ਼ਦੀਕ ਜਾ ਰਿਹਾ ਸੀ ਤਾਂ ਤਿੰਨ ਨੌਜਵਾਨ ਆਉਂਦੇ ਹਨ ਤੇ ਉਹ ਨੌਜਵਾਨ ਉਸ ਤੇ ਵਾਰ ਵੀ ਕਰਦੇ ਹਨ ਤੇ ਉਸ ਕੋਲੋਂ ਡਾਇਮੰਡ ਦੀ ਰਿੰਗ ਖੋਹ ਕੇ ਭੱਜ ਜਾਂਦੇ ਹਨ, ਜੋ ਮੁਕੱਦਮਾ ਉਹ ਵੀ ਇਹਨਾਂ ਵੱਲੋਂ ਕੀਤਾ ਗਿਆ ਸੀ। ਚੌਥਾ ਮੁਕੱਦਮਾ ਇਹਨਾਂ ਨੇ ਸਿਵਲ ਲਾਈਨ ਥਾਣੇ ਵਿਖੇ ਇੱਕ ਨੌਜਵਾਨ ਤੋਂ ਚੈਨ ਖੋਹ ਕੀਤੀ ਸੀ। ਜੋ ਕਿ ਇਹ ਸਾਰੇ ਮੁਕੱਦਮੇ ਨੇ, ਇਹਨਾਂ ਵਿੱਚ ਇਹਨਾਂ ਨੇ ਸੇਮ ਐਕਟਿਵਾ, ਜੋ ਕਿ ਤੁਹਾਨੂੰ ਦੱਸਿਆ 6205 ਨੰਬਰ ਐਕਟਿਵਾ ਵਰਤਦੇ ਸੀ। ਇਹ ਦੋਸ਼ੀ ਬਹੁਤ ਜ਼ਿਆਦਾ ਸ਼ਾਤਰ ਕਿਸਮ ਦੇ ਸਨ। ਇਹਨਾਂ ਨੇ ਐਕਟਿਵਾ ਖੋਹ ਕੇ ਉਸੇ ਨੰਬਰ ਦੀ ਐਕਟਿਵਾ ਨੂੰ ਯੂਜ਼ ਕੀਤਾ ਤਾਂ ਕਿ ਪੁਲਿਸ ਜਦੋਂ ਵੀ ਕੈਮਰਿਆਂ ਦੇ ਵਿੱਚ ਨੰਬਰ ਪੜੇ ਤਾਂ ਉਸ ਦੇ ਅਸਲ ਮਾਲਕ ਰਾਜਾ ਸੰਸੀ ਤੱਕ ਪਹੁੰਚ ਕਰੇ ਤੇ ਉਸ ਮਾਲਕ ਨੂੰ ਇਸ ਬਾਰੇ ਪੁੱਛਗਿੱਛ ਕਰੇ, ਬਟ ਉਹ ਆਲਰੇਡੀ ਐਕਟਿਵਾ ਖੋਹ ਕਰ ਚੁੱਕੇ ਸੀ। ਸੋ ਸਾਡੀ ਪੁਲਿਸ ਪਾਰਟੀ ਨੇ ਬੜੀ ਹੀ ਮਿਹਨਤ ਦੇ ਨਾਲ ਇਸ ਦੇ ਜੋ ਸਾਰੇ ਮੁੱਖ ਦੋਸ਼ੀ ਸਨ, ਸਾਰਾ ਇਹ ਗਰੋਹ ਸੀ ਚਾਰ ਜਣਿਆਂ ਦਾ, XUV ਦਾ ਮਾਲਕ ਤੇ ਤਿੰਨ ਜਣੇ ਜਿਹੜੇ ਬਾਕੀ ਦੋਸ਼ੀ ਜੋ ਅਸਲ ਵਿੱਚ ਆ ਕੇ ਖੋਹ ਕਰਦੇ ਸਨ, ਚਾਰਾਂ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੋਏ ਆ। ਉਹਨਾਂ ਕੋਲੋਂ ਇਸ ਵਾਰਦਾਤ ਵਿੱਚ ਜੋ ਸੋਨੇ ਦੀ ਖੋਹ ਕੀਤੀ ਉਹ ਵੀ ਬਰਾਮਦ ਕੀਤਾ ਤੇ ਲਾਈਟਰ ਪਿਸਟਲ ਬਰਾਮਦ ਕਰਕੇ ਇੱਕ ਬਹੁਤ ਵੱਡੀ ਵਾਰਦਾਤ ਦਾ ਟਰੇਸ ਕੀਤਾ ਵਾ ਤੇ ਇਸ ਨਾਲ ਕਾਫੀ ਜੋ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੈ ਉਸ ਨੂੰ ਵੀ ਠੱਲ੍ਹ ਪਊਗੀ।
ਜਿਹੜੀ ਇਹਨਾਂ ਨੇ
ਜੋ ਮੁੰਦਰੀ ਇਹਨਾਂ ਨੇ ਰਣਜੀਤ ਐਵਨਿਊ ਵਿਖੇ ਖੋਹ ਕੀਤੀ ਸੀ, ਉਸ ਦਾ ਜੋ ਮੁੱਖ ਦੋਸ਼ੀ ਸੀ ਚੰਦ, ਜੋ ਕਿ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀ, ਉਹ ਕੁਝ ਦਿਨਾਂ ਬਾਅਦ ਹੀ ਅਰੈਸਟ ਹੋ ਗਿਆ ਸੀ। ਪਰ ਉਸ ਦੀ ਪੁੱਛਗਿੱਛ ਤੇ ਉਦੋਂ ਬਾਅਦ ਜੋ ਦੋਨੋਂ ਦੋਸ਼ੀ ਨੇ ਜੋ ਇਸ ਮੁਕੱਦਮੇ ਵਿੱਚ ਫੜੇ ਗਏ ਨੇ ਹੁਣ, ਇੱਕ ਵਿਸ਼ਾਲ ਉਰਫ ਪ੍ਰਿੰਸ, ਦੂਸਰਾ ਬੌਬੀ, ਇਹ ਦੋਨਾਂ ਦਾ ਉਹਨਾਂ ਨੇ ਨਾਮ ਲਿਆ ਸੀ ਕਿ ਇਹਨਾਂ ਦੋਨਾਂ ਨੇ ਉਹ ਰਿੰਗ ਕਿਸੇ ਅੱਗੇ ਸੁਨਿਆਰੇ ਨੂੰ ਵੇਚੀ ਆ। ਸੋ ਅਸੀਂ ਹੁਣ ਰਣਜੀਤ ਐਵਨਿਊ ਵਾਲੇ ਥਾਣੇ ਦੇ ਮੁਕੱਦਮੇ ਵਿੱਚ ਅਸੀਂ ਇਹਨਾਂ ਦੋਨਾਂ ਨੂੰ ਹੁਣੇ ਨੋਮੀਨੇਟ ਆਲਰੇਡੀ ਹੋਏ ਹੋਏ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਜਾਵਾਂਗੇ ਤੇ ਉਹ ਰਿੰਗ ਵੀ ਇਸ ਕੋਲੋਂ ਰਿਕਵਰ ਕਰਾਂਗੇ ਜੀ। ਜੋ ਇਹ ਮੰਨ ਰਹੇ ਨੇ, ਸਾਨੂੰ ਧਿਆਨ ਵਿੱਚ ਆ ਗਿਆ ਕਿ ਇਸ ਕੋਲ ਰਿੰਗ ਹੈ। ਟੋਟਲ ਜੀ ਹੁਣ ਤੱਕ ਚਾਰ ਬੰਦਿਆਂ ਦਾ ਨਾਮ ਸਾਹਮਣੇ ਆਇਆ ਵਾ। ਹਜੇ ਇਹਨਾਂ ਦਾ ਜੀ 2 ਦਿਨ ਦਾ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਤੱਕ ਚਾਰ ਬੰਦੇ ਸਾਹਮਣੇ ਆਏ ਹਨ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕਾਫੀ ਨਾਮ ਸਾਹਮਣੇ ਆ ਸਕਦੇ ਨੇ, ਕਿਉਂਕਿ ਜਿਸ ਹੱਦ ਤੱਕ ਇਹ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਪੂਰੀ ਗਦਰ ਮਚਾਈ ਹੋਈ ਸੀ, ਕਿਸੇ ਜਗ੍ਹਾ ਤੇ ਸੋਨੇ ਦੀ ਖੋਹ, ਕਿਸੇ ਜਗ੍ਹਾ ਤੇ ਮੁੰਦਰੀ ਦੀ, ਕਿਸੇ ਜਗ੍ਹਾ ਤੇ ਡਾਇਮੰਡ ਦੀ। ਸੋ ਮੈਨੂੰ ਲੱਗਦਾ ਕਿ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ ਜੀ।
ਜਦੋਂ ਇਹਨਾਂ
ਜਿਵੇਂ ਮੈਂ ਤੁਹਾਨੂੰ ਦੱਸਿਆ, ਜੋ ਬਜ਼ੁਰਗ ਸੀਗਾ ਉਹ ਲਹੂ ਲੁਹਾਨ ਹੋ ਗਿਆ ਸੀ ਰਣਜੀਤ ਐਵਨਿਊ ਵਿਖੇ। ਇਸ ਤੋਂ ਇਲਾਵਾ ਜੋ ਪਤੀ ਪਤਨੀ ਮਜੀਠਾ ਰੋਡ ਤੇ ਇਹਨਾਂ ਨੇ ਗੁਰਦੁਆਰੇ ਦੇ ਸਾਹਮਣੇ ਖੋਹ ਕੀਤੀ ਹੈ, ਉੱਥੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਵੀ ਕੀਤੀ ਹੈ, ਮੋਟਰਸਾਈਕਲ ਸੱਟ ਲਿਆ ਔਰ ਉਸ ਦੀ ਵੀਡੀਓ ਵੀ, ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਉਹ ਵੀ ਤੁਹਾਨੂੰ ਪੇਸ਼ ਕਰਾਂਗੇ। ਸੋ ਇਹਨਾਂ ਨੇ ਬੜੇ ਵਾਇਲੈਂਟ ਤਰੀਕੇ ਦੇ ਨਾਲ ਇਹ ਕ੍ਰਾਈਮ ਕਰਦੇ ਸਨ ਤੇ ਜਿਸ ਨਾਲ ਜਾਨ ਮਾਲ ਤੱਕ ਦਾ ਵੀ ਖਤਰਾ ਹੁੰਦਾ ਸੀ, ਜਿਸ ਕਰਕੇ ਇਹਨਾਂ ਦੇ ਖਿਲਾਫ 379 B2 ਲਗਾਈ ਗਈ ਹੈ, ਜਿਸ ਵਿੱਚ ਤੁਸੀਂ ਕਿਸੇ ਨੂੰ ਜਾਨ ਦੇ ਖਤਰੇ ਵਿੱਚ ਪਾ ਕੇ ਉਸ ਕੋਲੋਂ ਖੋਹ ਕਰਦੇ ਹੋ।
ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਜੀ ਸਾਰੇ ਪੁਰਾਣੇ ਕ੍ਰਿਮੀਨਲਸ ਨੇ, ਜੋ ਇਹਨਾਂ ਦਾ ਰਿਕਾਰਡ ਹਜੇ ਤੱਕ ਖੰਗੋਲਿਆ ਗਿਆ ਵਾ। ਕਰੀਬ 5 5, 6 6, 7 7 ਮੁਕੱਦਮੇ ਸਾਰਿਆਂ ਉੱਪਰ ਐਨਡੀਪੀਐਸ ਦੇ, ਖੋਹ ਦੇ, ਚੋਰੀਆਂ ਦੇ ਇਹਨਾਂ ਦੇ ਖਿਲਾਫ ਦਰਜ ਨੇ। ਬਾਕੀ ਜੋ ਇਹਨਾਂ ਦਾ ਰਿਹਾਇਸ਼ੀ ਥਾਣਾ ਫਤਿਹਗੜ੍ਹ ਚੂੜੀਆਂ ਵਾ, ਉੱਥੋਂ ਰਿਕਾਰਡ ਲਿਆ ਜਾ ਰਿਹਾ। ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਨਾਂ ਦੇ ਹੋਰ ਕਿੰਨੇ ਮੁਕੱਦਮੇ ਨੇ।
ਉਹ ਕਰਦੇ ਆ, ਅੱਗੇ ਕਿਹਨੂੰ ਵੇਚਦੇ?
ਇਹ ਕੁਛ ਇਹਨਾਂ ਨੇ ਸੋਨਾ ਆਪਣੇ ਕੋਲ ਹੀ ਰੱਖਿਆ ਹੋਇਆ ਸੀ, ਕੁਛ ਅੱਗੇ ਵੇਚਦੇ ਸੀ, ਜੋ ਕਿ ਅਸੀਂ ਹਜੇ ਨਾਮ ਜ਼ਾਹਰ ਨਹੀਂ ਕਰ ਸਕਦੇ ਕਿਉਂਕਿ ਅਸੀਂ ਹੋਰ ਵੀ ਕਾਫੀ ਰਿਕਵਰੀ ਹਜੇ ਉਹਨਾਂ ਤੋਂ ਕਰਨੀ ਹੈ ਤਾਂ ਕਿ ਦੋਸ਼ੀ ਸੁਚੇਤ ਨਾ ਹੋ ਜਾਣ।
ਇਸ ਤੋਂ ਇਲਾਵਾ ਕੋਈ ਮਤਲਬ ਅਸਲੀ ਹਥਿਆਰ ਵੀ ਉਹਨਾਂ ਦੇ ਕੋਲ ਸੀ, ਰਿਵਾਲਵਰ ਵਗੈਰਾ?
ਨਹੀਂ, ਹਜੇ ਤੱਕ ਕੋਈ ਇਹ ਚੀਜ਼ ਸਾਹਮਣੇ ਨਹੀਂ ਆਈ ਜੀ।
ਦਾਤਰ ਦੂਤਰ ਵਗੈਰਾ ਕੋਈ?
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।